ਲਓ ਜੀ, ਚੱਲਦੇ ਆ ਖੇਤ। ਟਿੰਡ ਫੋੜੀ ਕਰ ਲਈ ਸਾਰੀ ਇਕੱਠੀ ਆਪਣੀ, ਧਰ ਲਿਆ ਸਾਰਾ ਸਮਾਨ ਤੇ ਅੱਜ ਦਾ ਕਰਦੇ ਆ ਵਲੌਗ ਸਟਾਰਟ, ਕਰਦੇ ਆ ਵੀਡੀਓ ਚਾਲੂ। ਲਓ, ਅੱਜ ਮੰਜਾ ਵੀ ਧਰ ਲਿਆ ਤੇ ਢੋਲੀ ਢੁੱਲੀ ਤੇ ਰੇਰੂ। ਅੱਜ ਲਾਈਟ ਦਾ ਮੈਸੇਜ ਬਾਅਦ ਚ ਆਇਆ, ਲਾਈਟ ਦਾ ਬਾਅਦ ਚ ਪਤਾ ਲੱਗਿਆ। ਰਾਤ ਬਾਰਾਂ ਵਜੇ ਤੋਂ ਅੱਠ ਵਜੇ ਤਾਈਂ ਚੱਲ ਗਈ। ਮੈਸੇਜ ਹੱਥ ਨੇ ਲੇਟ ਆਇਆ, ਤੜਕੇ ਦੇਖਿਆ। ਤੇ ਚੱਲਦੇ ਆ ਜੀ ਖੇਤ। ਉਹ ਜੀ ਖੇਤ ਪਹੁੰਚ ਗਏ ਆਪਾਂ ਤੇ ਸਮਾਨ ਲਾਈ ਜਾਂਦੇ ਆ। ਮੰਜਾ ਲਾ ਲਿਆ, ਅੱਜ ਮੰਜਾ ਲਿਆਂਦਾ। ਬੈਠਣਾ ਔਖਾ ਸੀਗਾ, ਲਿਬੜੇ ਹੁੰਦੇ ਸੀ, ਥੱਲੇ ਬਹਿੰਦੇ ਸੀ ਤਾਂ ਮੁੜਕਾ ਆ ਜਾਂਦਾ ਸੀ ਤੇ ਕੱਪੜੇ ਲਿਬੜ ਜਾਂਦੇ ਸੀ ਸਾਰੇ, ਤੇ ਇਸ ਕਰਕੇ ਮੰਜਾ ਹੀ ਲਿਆ ਏ। ਤੇ ਲਾਈਟ ਰਾਤ ਆ ਗਈ ਬਾਰਾਂ ਵਜੇ ਤੋਂ ਅੱਠ ਵਜੇ ਤਾਈਂ ਤੇ ਕਿਆਰਾ ਲੱਗਿਆ ਨਹੀਂ, ਰਹਿ ਗਿਆ, ਵੱਡਾ ਸੀ, ਰਹਿ ਗਿਆ ਥੋੜ੍ਹਾ ਜਿਹਾ, ਲੱਗਿਆ ਨਹੀਂ। ਇਹਦਾ ਵਧੀਆ ਰਹਿ ਗਿਆ, ਆਪਾਂ ਪਹਿਲਾਂ ਛੱਡ ਲਈ, ਨਹੀਂ ਮੌਕੇ ਤੇ ਤਾਂ ਭਰਨਾ ਹੀ ਨਹੀਂ ਸੀ ਇਹ। ਚਲੋ ਹੁਣ ਲਾ ਕੇ ਸਮਾਨ ਵੱਟ ਦੀ ਤਿਆਰੀ ਕਰਦੇ ਆ, ਜਿਹੜੀ ਥੋੜ੍ਹੀ ਰਹਿੰਦੀ ਇਹ ਪੋਚਦੇ ਆ ਪਹਿਲਾਂ। ਲਓ ਜੀ, ਪਹਿਲਾਂ ਖੇਤ ਆ ਕੇ ਆਪਾਂ ਮੰਜੇ ਤੇ ਪੈ ਕੇ ਦੇਖਿਆ, ਮੈਂ ਕਿਹਾ ਕਿਹੋ ਜਿਹਾ ਲੱਗਦਾ ਗਾ ਮੰਜੇ ਤੇ ਪੈ ਕੇ। ਮੰਜੇ ਤੇ ਪਈਏ, ਮੈਂ ਕਿਹਾ ਛਾਂ ਤਾਂ ਹਾਂ ਬੇਰੀ ਦੀ ਹੁਣ ਫੁੱਟਦੀ ਆਉਂਦੀ ਆ, ਪਹਿਲਾਂ ਤਾਂ ਗਰਮੀ ਨਾਲ ਸੁੱਕ ਗਈ ਸੀ ਸਾਰੀ ਬੇਰੀ। ਬਹੁਤ ਪੁਰਾਣੀ ਬੇਰੀ ਆ, ਦੇਖੋ ਬੁੜੀ ਹੋ ਰਹੀ ਆ ਵਿਚਾਰੀ। ਉਧਰ ਪਰਲੇ ਪਾਸੇ ਨਵੀਂ ਵੀ ਲਾਈ ਆ, ਪਰ ਇਹਨੂੰ ਨਹੀਂ ਪੱਟਦੇ, ਬਹੁਤ ਪੁਰਾਣੀ ਬੇਰੀ ਹੈਗੀ। ਤੇ ਬੇਰੀ ਦੇ ਛਾਂ ਥੱਲੇ ਪਏ ਆ। ਮੰਜਾ ਡਾਹੀ ਉਹ ਵੀ ਬਹੁਤ ਪੁਰਾਣੀ ਆ, ਪਰ ਆਹ ਜ਼ਿਆਦਾ ਪੁਰਾਣੀ ਆ, ਉਹ ਇਹਦੇ ਨਾਲੋਂ ਪਿੱਛੋਂ ਲਾਈ ਆ। ਅਸੀਂ ਤਾਂ ਉਦੋਂ ਦੁਨੀਆ ਤੇ ਨਹੀਂ ਆਏ ਸੀ ਜਦੋਂ ਦੀ ਬੇਰੀ ਆ। ਤੇ ਸੁਲਾਈਆਂ ਦਾ ਸਮਾਨ ਤੇ ਫਿਰ ਲੈ ਕੇ ਦਸ ਮਿੰਟ ਆਰਾਮ ਲੱਗਦੇ ਆ ਕੰਮ ਤੇ। ਲੋ ਜੀ, ਖਾਲ ਕੱਢਤਾ, ਦਮੋ ਦਮ ਹੋ ਗਏ। ਪਰਲੀ ਬਸ ਘੇਰਾ ਰਹਿ ਗਿਆ ਤੇ ਇਧਰਲੇ ਖਾਲ ਦੀ ਤਲੀ ਪੱਟਣ ਵਾਲੀ ਰਹਿ ਗਈ ਨਹਿਰ ਵਾਲੇ ਦੀ। ਆਹ ਕੱਢਤਾ, ਆਹ ਲੋ ਜੀ ਕੱਢਤਾ। ਤੜਕੇ ਆਉਣ ਸਾਰ ਲੱਗ ਗਏ ਸੀ ਤੇ ਆ ਕੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਪਰਲਾ ਵੀ ਖਾਲ ਕੱਢਿਆ ਤੇ ਆਹ ਵੀ ਕੱਢਤਾ ਇੱਥੇ ਤਾਈਂ, ਤੇ ਉਹ ਰਹਿ ਗਿਆ। ਤੇ ਇੱਧਰਲੀ ਇੱਥੇ ਤਾਈਂ ਵੱਟ ਘਾਟਤੀ ਤੇ ਉਹ ਸਿਰੇ ਤਾਈਂ ਰਹਿ ਗਈ ਬਸ। ਪਰਾਂ ਤੋਂ ਕੰਮ ਨਿਬੇੜਤਾ ਆਪਾਂ ਸਾਰਾ ਤੇ ਆਹ ਰਹਿ ਗਿਆ, ਇਹਦੀ ਤਲੀ ਪੱਟਣੀ ਆ। ਤੇ ਇਹ ਵੀ ਸਹੀ ਬਣਾਤਾ ਐ, ਜਮਾਂ ਖੁਸਰੇ ਦੀ ਅੱਡੀ ਵਰਗਾ ਬਣਾਤਾ।
ਹੁਣ ਆਦਾ ਵਧੀਆ ਤੇ ਕੱਖ ਬਾਹਰ ਕੱਢਤਾ ਤੇ ਇਹਨੂੰ ਲਾ ਦਾਂਗੇ ਕੱਲ੍ਹ ਨੂੰ ਅੱਗ। ਤੇ ਉਹ ਪਰਾਂ ਦੇਸੂ ਜਿੰਦਰਾ ਲਾਈ ਜਾਂਦਾ, ਇੱਕ ਵੱਟ ਰਹਿ ਗਈ ਸੀ ਸਬਰ ਕੱਤਾ, ਤੇ ਆਪਾਂ ਵੀ ਚੱਲਦੇ ਹਾਂ ਉੱਥੇ। ਲਓ ਜੀ, ਆਪਾਂ ਹੁਣ ਦਮ ਲੈਣ ਲੱਗ ਗਏ ਤੇ ਪਾਣੀ ਪੀਨੇ ਆਗੇ, ਥੱਕ ਗਏ, ਦਮ ਲੈ ਲਈਏ। ਜੇ ਹੋਇਆ ਕੰਮ ਤਾਂ ਮਾੜਾ ਮੋਟਾ ਕਰਾਂਗੇ, ਨਹੀਂ ਸਾਢੇ ਸੱਤ ਹੋਣ ਵਾਲੇ ਹੈਗੇ। ਨਹੀਂ ਦੇਖਦੇ ਹਾਂ, ਚੱਲਦੇ ਹਾਂ ਘਰਾਂ ਨੂੰ, ਤੜਕੇ ਕਰਾਂਗੇ ਦੂਜਾ। ਆਹ ਕੈਂਪਰ ਵੀ ਖਾਲੀ ਹੋ ਗਿਆ ਜਿਹੜਾ ਬਾਅਦ ਚ ਲਿਆਏ ਸੀ, ਤੇ ਉਹ ਪਿਆ ਵੱਡਾ ਕੈਂਪਰ, ਉਹ ਵੀ ਖਾਲੀ ਹੋ ਗਿਆ। ਉਧਰ ਲੱਗਦਾ ਬੂਟਾ ਵਾਹੀ ਜਾਂਦਾ ਮੈਨੂੰ ਲੱਗਦਾ। ਚਲੋ ਦੇਖਦੇ ਹਾਂ, ਵਿਚਾਰ ਕੰਮ ਕਰੀਏ ਕਿ ਘਰੇ ਜਾਈਏ। ਉਹ ਜੀ ਹਨੇਰਾ ਹਨੇਰਾ ਹੋ ਗਿਆ ਜੀ, ਤੇ ਹੁਣ ਚੱਲਦੇ ਹਾਂ ਘਰਾਂ ਨੂੰ, ਦੂਜਾ ਕੰਮ ਕਰਾਂਗੇ ਕੱਲ੍ਹ ਨੂੰ, ਤੇ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਜੀ। ਲਓ ਜੀ, ਆਪਾਂ ਆਏ ਸੀ ਘਰੇ ਤੇ ਏਕਮ ਨੇ ਸਰਪ੍ਰਾਈਜ਼ ਦੇਤਾ। ਇਹ ਅੱਜ ਫਾਦਰ ਡੇ ਸੀ ਤੇ ਏਕਮ ਨੇ ਗਿਫਟ ਦਿੱਤਾ ਮੈਨੂੰ। ਅੱਜ ਤੁਹਾਨੂੰ ਗਿਫਟ ਦਿਖਾਉਣੇ ਆਗੇ ਕੀ ਦਿੱਤਾ ਏਕਮ ਨੇ, ਕੰਮ ਆਉਣ ਵਾਲੀ ਚੀਜ਼ ਹੈਗੀ, ਵਧੀਆ ਚੀਜ਼ ਆ। ਲਓ ਜੀ, ਆਪਾਂ ਆਹ ਦੇਖੋ, ਏਕਮ ਨੇ ਦਿੱਤਾ ਆਪਾਂ ਨੂੰ ਗਿਫਟ ਫਾਦਰ ਡੇ ਤੇ। Happy father day, thank you ਬਈ ਏਕਮ।
ਨਾ ਪੜ।
ਗਾਹਾਂ ਤੇ ਤੇਰੇ ਟੇਢੇ ਜਿਹੇ ਅੱਖਰ ਆ ਭਰਾਵਾ, ਸਮਝ ਨਹੀਂ ਆਉਂਦੇ।
ਸਪੈਸ਼ਲ ਸਪੈਸ਼ਲ ਗਿਫਟ ਆਫ Bhangu ਸਾਹਿਬ।
ਲੈ ਖੋਲੀਏ ਕੀ ਦਿੱਤਾ ਏਕਮ ਨੇ, ਦੇਖੀਏ, ਦੇਖ ਰਹੇ ਹਾਂ ਕੀ ਨਿਕਲਦਾ।
ਕੰਮ ਵਾਲੀ ਚੀਜ਼ ਆ, ਬਹੁਤ ਕੰਮ ਆਉਣ ਵਾਲੀ ਚੀਜ਼ ਆ।
ਹੂੰ ਇੱਥੇ ਦਾ ਡਾਲਰ ਦਾ ਅੰਡਰਵੀਅਰ ਆ ਬਈ।
ਬਹੁਤ ਮਸਤ, ਇੱਕ ਸੌ ਅੱਸੀ ਰੁਪਈਆ ਦਾ ਲਿਆ ਕੇ ਦਿੱਤਾ। ਹਾਂ।
ਦੇਖੋ, ਡਾਲਰ ਦਾ ਅੰਡਰਵੀਅਰ ਵਧੀਆ, ਚਲੋ ਕੰਮ ਆਉਣ ਵਾਲੀ ਚੀਜ਼ ਤਾਂ ਹੈਗੀ ਆ, ਹੋਰ ਗੰਦ ਮੰਦ ਨਾਲੋਂ ਸਹੀ ਆ।
ਕੌਲਾ ਇਹ ਪੈਸੇ ਸਾਡੇ ਕੋਲ ਇੰਨੇ ਸੀ ਵੀ ਅਸੀਂ ਕੀ ਕਰੀਏ।
ਨੰਬਰ ਸਹੀ ਆ।
ਨਹੀਂ ਵੇਖ ਲਾ ਤੂੰ।
ਹੂੰ, ਸਹੀ ਆ ਨੰਬਰ ਤਾਂ।
ਇਹ ਲਾ।
ਚਲੋ ਜੀ, ਮਿਲਦੇ ਆ ਤੜਕੇ ਤੁਹਾਨੂੰ ਫਿਰ। ਲਓ ਜੀ, ਅੱਜ ਆਪਾਂ ਆ ਗਏ ਖੇਤ। ਤੜਕੇ ਵਾਲੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਕੱਲ ਲੇਟ ਹੋ ਗਏ ਸੀ ਤੇ ਆਹ ਕਿਆਰਾ ਭਰ ਗਿਆ ਅੱਜ, ਉਹ ਦੋ ਕਿਆਰੇ ਰਹਿ ਗਏ ਛੋਟੇ ਆ, ਵੱਡੇ ਤਾਂ ਲੱਗ ਗਏ। ਤੇ ਨਾਲੇ ਫੱਕ ਨੂੰ ਪਾਣੀ ਹੁਣ ਲਾਇਆ ਗਾ ਕੇ। ਤੜਕੇ ਆ ਗਏ ਸੀ ਅਸੀਂ ਛੇ ਵਜੇ ਤੇ ਹੁਣ ਲਾਇਆ ਪਾਣੀ।
ਹੁਣ ਆ ਕੇ ਭਰੀ ਆ ਫੱਕ ਤੇ ਦਵਾਈ ਪਾਈ ਆ ਤੇ ਸਪਰੇਅ ਕਰੀ ਹੈਗੀ। ਜਿਹੜੀ ਛੋਟੀ ਫੱਕ ਸੀ ਨਵੀਂ ਲਾਈ ਆ, ਉਹ 'ਚ ਕਰੀ ਆ। ਉਹ ਥੋੜ੍ਹੀ ਜਿਹੀ ਵੱਟ ਰਹਿੰਦੀ ਸੀ ਤੇ ਸੋ ਪੋਚੀ ਜਾਂਦਾ, ਫਿਰ ਉਹ ਦੂਜੇ ਨਹਿਰ ਵਾਲੇ ਖਾਲ ਤੇ ਲੱਗਦੇ ਆ। ਆਹ ਵੱਟ ਪੋਚਤੀ ਕਿੱਲੇ ਦੀ ਤਾਂ, ਤੇ ਦੋ ਢਾਈ ਕਿੱਲਿਆਂ ਦੀ ਰਹਿ ਗਈ, ਉਹ ਜਦੋਂ ਪਾਣੀ ਲੱਗਿਆ ਫਿਰ ਪੋਚਾਂਗੇ। ਲਾਈਟ ਵੀ ਗਈ ਅੱਠ ਵਜੇ ਅੱਜ। ਪਰਸੋਂ ਤੜਕੇ ਅੱਠ ਤੋਂ ਚਾਰ ਤਾਈਂ ਚੱਲੂਗੀ, ਪਰਸੋਂ ਲਾਵਾਂਗੇ ਫਿਰ। ਕੱਲ੍ਹ ਵਾਲੀ 'ਚ ਤਾਂ ਫਿਰ ਆਹੀ ਮਸਾਂ ਲੱਗਣਗੇ, ਦੋਨੇ ਲੱਗਣੇ ਨਹੀਂ, ਡੇਢ ਲੱਗਣੇ, ਫਿਰ ਦੋ ਮੋਟਰਾਂ ਚਲਾਵਾਂਗੇ ਪਰਸੋਂ। ਪੁੱਛਦੇ ਹਾਂ ਗੁਰਤੇਜ ਨੂੰ ਮੋਟਰ ਫੋਨ ਕਰਕੇ। ਆਹ ਲੋ ਜੀ, ਖਾਲ ਕੱਢਣ ਲੱਗ ਗਏ ਆਪਾਂ। ਇਹ ਖਾਲ ਆ ਸਾਂਝਾ, ਥੱਲੋਂ ਥੱਲੋਂ ਕੱਢਦੇ ਹਾਂ। ਊਂ ਤਾਂ ਇਹ ਆਪਣੇ ਲੋਡਰ ਨਾਲ ਚਕਾ ਕੇ ਸਿੱਟਣ ਵਾਲੀ ਹੋਰੇ ਜਾਲੀ ਬਣ ਰਹੀ ਹੈ, ਇਹ 'ਚ ਖੱਬਲ ਜ਼ਿਆਦੇ ਆ ਤੇ ਮਿੱਟੀ ਘੱਟ ਆ। ਇਹਨੂੰ ਤਲੀ ਤਲੀ ਕੱਢਦੇ ਆਗੇ ਤੇ ਪਾਣੀ ਟੱਪ ਜੂ ਇੰਨੇ ਨਾਲ। ਸਾਂਝਾ ਬਾਬਾ ਹੈਗਾ ਤਾਂ ਕਰਕੇ ਬਾਹਲਾ ਖਰਾਬ ਹੋ ਰਿਹਾ। ਕੱਢਦੇ ਆਗੇ ਪਾਣੀ ਲਾਉਣ ਖਾਤਰ ਹੁਣ ਤਲੀ ਤਲੀ। ਲਓ ਜੀ, ਖਾਲ ਸੈੱਟ ਕਰ ਲਿਆ ਆਪਾਂ ਤੇ ਰਾਤ ਨੂੰ ਆਊ ਲਾਈਟ ਤੇ ਦੋਨੇ ਮੋਟਰਾਂ ਛੱਡਾਂਗੇ। ਉਹ ਮੰਨ ਲਓ ਰਹਿ ਗਿਆ ਦੋ ਕੁ ਕਿੱਲੇ ਥਾਂ ਰਹਿ ਗਿਆ, ਰਾਤ ਨੂੰ ਲੱਗ ਜੂ ਤੇ ਫਿਰ ਪਰਸੋਂ ਲਾਵਾਂਗੇ ਝੋਨਾ। ਜਿਹੜੀ ਦਿਨ ਵਾਲੀ ਲਾਈਟ ਆਊਗੀ ਉਹ 'ਚ ਕੇਰਾਂ ਕੇਰਾਂ ਭਰ ਜੂ ਇਹਦੇ ਨਾਲ, ਰਾਤ ਵਾਲੀ 'ਚ ਦੋਨੇ ਭਰ ਦੇਣਗੀਆਂ, ਫਿਰ ਪਰਸੋਂ ਦਿਨ ਵਾਲੀ 'ਚ ਦੋਨੇ ਪੂਰਾ ਡੱਟ ਦੇਣਗੀਆਂ, ਜਿਹੜੀ ਅੱਠ ਤੋਂ ਚਾਰ ਤਾਈਂ ਚੱਲੂਗੀ। ਕੇਰਾਂ ਪਾਣੀ ਟਪਾਉਣ ਜੋਗਾ ਕਰ ਲਿਆ। ਊਂ ਤਾਂ ਇਹ ਸਾਰਾ ਟਰਾਲੀ 'ਚ ਹੀ ਪਾਉਣ ਵਾਲਾ ਖੱਬ ਵਾਲਾ ਸਣੇ ਵੱਟਾਂ ਹੀ। ਤੇ ਹੁਣ ਨੱਕਾ ਬੰਨਾ ਕਰਕੇ ਚੱਲਦੇ ਹਾਂ, ਬਾਰਾਂ ਵਜੇ ਆਵਾਂਗੇ। ਤਿਆਰ ਆ ਸਾਰਾ ਕੰਮ, ਰੈਡੀ ਆ ਤੇ ਰਾਤ ਨੂੰ ਆ ਜਾਂਗੇ ਤੇ ਨੱਕਾ ਕਰਕੇ ਬਹਿ ਜਾਂਗੇ। ਦੋ ਹੀ ਕਿਆਰੇ ਰਹਿੰਦੇ ਆ, ਹਾਲੇ ਦੋ ਕਿੱਲੇ ਆ ਤੇ ਭਰ ਦੇਣੀ ਆ ਦੋਨੇ ਦੋ ਕਿੱਲੇ। ਤੇ ਨਾਲੇ ਲਾ ਦਾਂਗੇ ਫੱਕ ਨੂੰ। ਫੱਕ ਨੂੰ ਤੜਕੇ ਸਦੇਹਾ ਲਾਇਆ ਸੀ ਤੇ ਆ ਕੇ ਲਾ ਦਾਂਗੇ, ਰਾਤ ਨੂੰ ਹੀ ਲਾ ਦਾਂਗੇ। ਫਿਰ ਕੱਲ੍ਹ ਨੂੰ ਦਿਨੇ ਤਾਂ ਲਾਈਟ ਆਉਂਦੀ ਨਹੀਂ, ਰਾਤ ਨੂੰ ਹੀ ਲਾਵਾਂਗੇ। ਕਰਦੇ ਆ ਜਿਹੜਾ ਮਾੜਾ ਮੋਟਾ ਰਹਿ ਗਿਆ ਕੰਮ, ਨੱਕੇ ਬੰਨੇ ਲਾ ਕੇ ਰੈਡੀ ਕਰਤਾ। ਆਹ ਆਪਣਾ ਖਾਲ ਆ ਦੇਖੋ, ਤੇ ਇਹ ਹੈਗਾ ਸਾਂਝਾ ਬਾਬਾ। ਇਹ ਵੀ ਆਪ ਨੂੰ ਹੀ ਕੱਢਣਾ ਪੈਂਦਾ ਜਦੋਂ ਪਾਣੀ ਲਾਉਣੇ, ਨਾਲ ਕੋਈ ਨਹੀਂ ਕਢਾਉਂਦਾ ਪਤੰਦਰ।
ਚਲੋ ਕਰਦੇ ਆਂ ਕੰਮ ਕੋਈ। ਲਓ ਜੀ, ਕੰਮ ਕਰਤਾ ਸਾਰਾ ਰੈਡੀ ਤੇ ਹੁਣ ਜਾਂਦੇ ਹਾਂ ਘਰੇ। ਰਾਤ ਨੂੰ ਬਾਰਾਂ ਵਜੇ ਆਵਾਂਗੇ ਤੇ ਬਾਰਾਂ ਵਜੇ ਮੋਟਰਾਂ ਚੱਲਦੀਆਂ ਹੈਗੀਆਂ ਤੇ ਆ ਜਾਂਗੇ ਉਦੋਂ, ਲੱਗ ਜੂਗਾ ਪਾਣੀ ਵਧੀਆ। ਹੁਣ ਚੱਲਦੇ ਹਾਂ ਘਰਾਂ ਨੂੰ। ਲਓ ਜੀ, ਸਾਢੇ ਚਾਰ ਹੋ ਗਏ, ਪਾਣੀ ਲਾਈ ਜਾਂਦੇ ਆਪਾਂ। ਦੋ ਮੋਟਰਾਂ ਛੱਡ ਲੀਆਂ। ਪਹਿਲਾਂ ਵੀਡੀਓ ਬਣਾਉਣੀ ਭੁੱਲ ਗਏ ਕਾਹਲ ਕਾਹਲ 'ਚ, ਤੇ ਹੁਣ ਚੱਲੀ ਜਾਂਦੀਆਂ ਮੋਟਰਾਂ। ਸਾਢੇ ਚਾਰ ਹੋ ਗਏ, ਬਾਬਾ ਵੀ ਬੋਲ ਪਿਆ। ਤੇ ਅਸੀਂ ਬੈਟਰੀ ਲਈ ਫਿਰਦੇ ਆਂ ਮੱਛਰੀ ਵਾਲਾ, ਮੱਛਰ ਜ਼ਿਆਦੇ। ਮੋਟਰ ਚੱਲੀ ਜਾਂਦੀ ਆ, ਲੰਮੀ ਲਾਈਟ ਚਲਾਈ। ਆਹ ਦੇਖੋ ਜੀ, ਮੋਟਰ ਚੱਲੀ ਜਾਂਦੀ ਹੈ ਇੱਧਰਲੀ ਤੇ ਉੱਧਰ ਦੂਜੀ ਵੀ ਚੱਲੀ ਜਾਂਦੀ ਆ ਵੇਰੀ ਕੰਨੀ। ਗੇੜਾ ਮਾਰਨ ਆਏ ਆਪਾਂ, ਦੇਖੀਏ ਮੈਂ ਕਿਹਾ ਕਦੇ ਟੁੱਟਿਆ ਤਾਂ ਨਹੀਂ, ਕਦੇ ਮੈਂ ਕੀ ਫੱਕ ਭਰੀ ਪਈ ਹੋਵੇ ਸਾਰੀ। ਇੱਥੇ ਦਾ ਬੰਦ ਕਰ ਗਿਆ ਸੀ, ਵੱਟ ਜੀ ਲੀਕ ਸੀ। ਆਹ ਖੜੀ ਮੈਂ ਕੀ ਫੱਕ। ਚਲੋ ਮਿਲਦੇ ਆਂ ਜੀ ਦਿਨ ਚੜ੍ਹੇ ਤੋਂ। ਲਓ ਜੀ, ਦਿਨ ਚੜ੍ਹ ਗਿਆ ਵਧੀਆ ਚਿੱਟਾ, ਸੱਜਰੀ ਸਵੇਰ, ਖੇਤ ਪਏ ਆ। ਸੱਜਰੀ ਸਵੇਰ ਦੇਖੋ ਜੀ ਖੇਤਾਂ ਦੀ। ਪੰਜ ਵੱਜ ਗਏ ਸਹੀ ਨੈਟ। ਲਾਈਟ ਕੱਟ ਮਾਰ ਗਈ ਸੀ, ਹਜੇ ਤੱਕ ਕਿੱਲਾ ਹੀ ਲੱਗਿਆ ਗਾ ਦੋ ਮੋਟਰਾਂ ਨੇ, ਦੋ ਘੰਟੇ ਕੱਟ ਮਾਰ ਗਈ ਤੇ ਚੱਲੀ ਜਾਂਦੀਆਂ ਦੋਨੇ ਮੋਟਰਾਂ ਹੁਣ ਤਾਂ। ਇੱਕ ਵਜੇ ਜਾ ਕੇ ਤਿੰਨ ਵਜੇ ਦੇ ਲਗਭਗ ਹੀ ਆਈ ਆ। ਦੇਖੋ ਵੀ ਸੁਬਾਹ ਸੁਬਾਹ ਦਾ ਟਾਈਮ ਕਿੰਨਾ ਸੋਹਣਾ ਲੱਗਦਾ।
ਪੀਲੀ।
ਹੂੰ। ਲਓ ਜੀ, ਪੂਰਾ ਚਿੱਟਾ ਦਿਨ ਚੜ੍ਹ ਗਿਆ ਤੇ ਆਹੀ ਭਰਿਆ ਗਾ, ਕਿੱਲਾ ਕੁ ਥਾਂ ਦਾ ਲੱਗਿਆ ਮਸਾਂ। ਪਰਲੇ 'ਚ ਹੁਣ ਵੱਢਿਆ ਹਜੇ। ਦੋ ਘੰਟੇ ਕੱਟ ਮਾਰ ਗਈ ਲਾਈਟ, ਨਹੀਂ ਤਾਂ ਲੱਗ ਜਾਂਦਾ ਹੁਣ ਸਾਰਾ। ਤੇ ਫੱਕ 'ਚ ਵੀ ਛੱਡ ਰੱਖਿਆ ਉੱਧਰ, ਹੁਣ ਛੱਡ ਕੇ ਆਏ ਆ ਪਾਣੀ ਫੱਕ 'ਚ।
ਸੁਬਾਹ ਸੁਬਾਹ ਵਧੀਆ ਦਿਨ ਜਿਹਾ ਹੁੰਦਾ, ਤੜਕੇ ਠੰਡ ਜਿਹੀ ਹੁੰਦੀ ਆ ਤੇ ਸੂਰਜ ਆਉਣ ਵਾਲਾ ਹੀ ਆ ਹੁਣ, ਨਹੀਂ ਤਾਂ ਦੁਬਾਰੇ ਫਿਰ ਜਾਂਦਾ ਕਿਆਰਿਆਂ 'ਚ ਦੋ 'ਚ, ਜੇ ਲਾਈਟ ਨਾ ਕੱਟ ਮਾਰਦੀ। ਫੱਕ ਦੇਖਦੇ ਆ ਜਾ ਕੇ। ਲਓ ਜੀ, ਸਾਢੇ ਪੰਜ ਹੋ ਗਏ ਤੇ ਫੱਕ 'ਚ ਪਾਣੀ ਛੱਡਦਾ ਆਪਾਂ, ਭਰੀ ਜਾਂਦੇ ਆ ਸਾਰੀ। ਠੰਡੇ ਠੰਡੇ ਜਦੋਂ ਧੁੱਪ ਚੜੂ ਉਦੋਂ ਨੂੰ ਸੁੱਕ ਜੂ ਪਾਣੀ। ਪਰਲੀ ਕਿਆਰੀ ਪੀਲ ਕੇ ਦਿਖਾਉਂਦੀ ਹੈ ਜਿਵੇਂ ਇੱਥੇ ਇਹ 'ਚ ਡੱਬ ਜੇ ਤਾਂ ਠੀਕ ਹੋ ਗਏ, ਫਰਕ ਪਿਆ ਸਪਰੇਅ ਨਾਲ। ਇਹ ਆ ਥੋੜ੍ਹੀ ਜਿਹੀ ਜ਼ਿਆਦਾ ਪੀਲ ਜਿਹੀ ਦਿਖਾਉਂਦੀ ਆ ਹਜੇ ਛੋਟੀ, ਪਤਾ ਨਹੀਂ ਛੋਟੀ ਕਰਕੇ ਦਿਖਾਉਂਦੀ ਆ ਕਿ ਗਰਮੀ ਨਾਲ। ਐਸ ਲੋਟ ਪੀਲਕ ਜਿਹੀ ਮਾਰਦੀ ਆ ਮਾੜੀ ਮਾੜੀ। ਦਵਾਈ ਤਾਂ ਕੱਲ੍ਹ ਹੀ ਕਰੀ ਆ ਹਜੇ, ਕੱਲ੍ਹ ਨੂੰ ਫੰਗੀ ਸਾਈਡ ਹੋਰ ਕਰ ਦਾਂਗੇ। ਲਓ ਜੀ, ਫੱਕ ਨੂੰ ਲਾਤਾ ਪਾਣੀ ਤੇ ਆਪਾਂ ਲੱਗ ਗਏ ਵੱਟਾਂ ਪੋਚਣ। ਤੇ ਗਰਮੀ ਆ ਬਾਹਲੀ, ਉਹ ਕਿਆਰਾ ਵੀ ਨਹੀਂ ਭਰਨਾ ਮੈਨੂੰ ਤਾਂ ਲੱਗਦਾ, ਦੋ ਮੋਟਰਾਂ ਦੀ ਬੱਸ ਹੋ ਰਹੀ ਹੈ ਇੰਨੀ ਗਰਮੀ ਆ। ਤੇ ਵਾਹਣ ਬਾਹਲੇ ਟਾਈਮ ਦਾ ਸੁੱਕਾ ਪਿਆ ਜਿੱਦੇ ਦੀ ਕਣਕ ਵੱਢੀ ਆ। ਕਣਕ ਵੱਢਣ ਤੋਂ ਵੀ ਵੀਹ ਦਿਨ ਪਹਿਲਾਂ ਪਾਣੀ ਬੰਦ ਕੀਤਾ ਹੋਇਆ। ਰੁੱਖਾ ਬਾਹਲਾ ਹੈਗਾ ਤੇ ਇੱਕ ਗਰਮੀ ਆ, ਤੇ ਵੱਟਾਂ ਪੋਚਦਿਆਂ ਦੀ ਬੁਰਾ ਹਾਲ ਹੋ ਰਿਹਾ ਹੈਗਾ, ਪੁੱਛ ਹੀ ਨਾ, ਮੁੜਕੋ ਮੁੜਕੀ ਹੋ ਰਿਹਾ। ਸ਼ਕਲ ਦੇਖੋ, ਦੇਖੋ ਕੀ ਹਾਲ ਹੋ ਰਿਹਾ ਮੁੜਕੇ ਨਾਲ, ਬੁਰਾ ਹਾਲ ਹੋ ਰਿਹਾ ਹੈਗਾ। ਬਹੁਤ ਔਖੀਆਂ ਯਾਰ ਵੱਟਾਂ ਪੋਚਣੀਆਂ ਗਰਮੀ 'ਚ, ਇੱਕ ਦਹਿਮ ਬਾਹਲਾ ਹੋ ਰਿਹਾ, ਪੱਤਾ ਹੀ ਨਹੀਂ ਹਿੱਲਦਾ। ਚਲੋ ਮਿਲਦੇ ਆ ਵੱਟਾਂ ਪੋਚ ਕੇ।